ਅਗਰ ਤੁਸੀਂ ਵਿਦਇਨ ਕੈਨੇਡਾ ਹੋ ਜਾਂ ਫਿਰ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਹੋ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ, ਕਿਉਂਕਿ ਕੈਨੇਡਾ ਦੇ ਵਿੱਚ ਹਾਲੇ ਵੀ ਇਸ ਟਾਈਮ ਇੱਦਾਂ ਦੇ ਬਹੁਤ ਸਾਰੇ ਐਪਲੀਕੈਂਟਸ ਆ ਜੋ ਵਰਕ ਵੀਜ਼ਾ ਲਈ ਸਟਰਗਲ ਕਰ ਰਹੇ ਆ। 1 ਲੱਖ ਤੋਂ ਵੀ ਜ਼ਿਆਦਾ ਐਪਲੀਕੈਂਟਸ ਇੱਦਾਂ ਦੇ ਆ ਜਿਨ੍ਹਾਂ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ। ਨਾ ਸਿਰਫ ਉਹ ਆਪਣੇ ਵਰਕ ਵੀਜ਼ਾ ਦੀ ਐਕਸਟੈਂਸ਼ਨ ਲੈਣਾ ਚਾਹੁੰਦੇ ਆ, ਬਲਕਿ ਇੱਕ ਕਾਮਨ ਡਾਊਟ ਸਾਰਿਆਂ ਦੇ ਮਾਈਂਡ ਦੇ ਵਿੱਚ ਇਹ ਚੱਲ ਰਿਹਾ ਹੈ ਕਿ ਆਖਿਰ ਕਿੰਨੇ ਸਾਲ ਲਈ ਵਰਕ ਵੀਜ਼ਾ ਨੂੰ ਐਕਸਟੈਂਡ ਕਰਵਾਇਆ ਜਾ ਸਕਦਾ ਆ। ਇੰਟਰਨੈਟ ਦੇ ਉੱਤੇ ਇਸ ਨੂੰ ਲੈ ਕੇ ਬਹੁਤ ਸਾਰੀਆਂ ਅਫਵਾਹਾਂ ਵੀ ਫੈਲੀਆਂ ਹੋਈਆਂ ਆ, ਜਿਵੇਂ ਕਿ 5 ਸਾਲ ਦਾ ਵਰਕ ਵੀਜ਼ਾ ਐਕਸਟੈਂਸ਼ਨ ਮਿਲ ਸਕਦੀ ਆ ਜਾਂ ਨਹੀਂ ਮਿਲ ਸਕਦੀ। ਸੋ ਤੁਹਾਡੇ ਸਾਰੇ ਡਾਊਟਸ ਅੱਜ ਦੀ ਇਸ ਵੀਡੀਓ ਦੇ ਵਿੱਚ ਕਲੀਅਰ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰੂੰਗੀ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਤੁਸੀਂ ਕਿਵੇਂ ਵਰਕ ਵੀਜ਼ਾ ਐਕਸਟੈਂਸ਼ਨ ਈਜ਼ੀਲੀ ਲੈ ਸਕਦੇ ਆ, ਕਿਹੜੇ ਉਹ ਸਟੈਪਸ ਆ, ਇਸ ਬਾਰੇ ਵੀ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲੇ ਤੁਹਾਡੇ ਡਾਊਟ ਨੂੰ ਕਲੀਅਰ ਕਰ ਦਿੰਦੇ ਆ ਕਿ ਅਗਰ ਤੁਸੀਂ ਕੈਨੇਡਾ ਦੇ ਵਿੱਚ ਵਰਕ ਵੀਜ਼ਾ ਐਕਸਟੈਂਸ਼ਨ ਲੈਣਾ ਚਾਹੁੰਦੇ ਆ, ਤਾਂ ਹਰ ਇੱਕ ਐਪਲੀਕੈਂਟਸ 5 ਇਅਰਸ ਦਾ ਵਰਕ ਵੀਜ਼ਾ ਐਕਸਟੈਂਸ਼ਨ ਨਹੀਂ ਲੈ ਸਕਦਾ, ਕਿਉਂਕਿ ਕੁਝ ਖਾਸ ਪਾਰਟਿਕੂਲਰ ਰਿਕੁਆਇਰਮੈਂਟ ਪੂਰੀ ਹੋਣ ਤੋਂ ਬਾਅਦ ਹੀ ਤੇ ਕੁਝ ਖਾਸ ਐਪਲੀਕੈਂਟਸ ਨੂੰ ਹੀ 5 ਸਾਲ ਤੱਕ ਦੀ ਵਰਕ ਵੀਜ਼ਾ ਐਕਸਟੈਂਸ਼ਨ ਮਿਲ ਸਕਦੀ ਆ। But most of the time ਇਹ ਸਿਰਫ 2 ਜਾਂ 3 ਸਾਲ ਤੱਕ ਦੀ ਹੀ ਹੁੰਦੀ ਆ। ਅਗਰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਗੱਲ ਕਰੀਏ, ਤਾਂ ਇਹ ਵੀ ਸਿਰਫ 18 ਮਹੀਨੇ ਲਈ ਹੁੰਦਾ ਆ। ਸੋ ਅਸੀਂ ਡਿਟੇਲ ਦੇ ਵਿੱਚ ਡਿਸਕਸ ਕਰ ਲੈਂਦੇ ਆ ਕਿ ਕਿਹੜਾ ਵਰਕ ਵੀਜ਼ਾ ਐਕਸਟੈਂਸ਼ਨ ਕਿੰਨੇ ਸਾਲ ਦਾ ਹੁੰਦਾ ਆ। ਸਭ ਤੋਂ ਪਹਿਲਾਂ ਜਾਣ ਲੈਂਦੇ ਆ ਕਿ ਆਖਿਰ ਵਰਕ ਵੀਜ਼ਾ ਐਕਸਟੈਂਸ਼ਨ ਹੁੰਦੀ ਕਿਆ ਆ, ਕਿਉਂਕਿ ਬਹੁਤ ਸਾਰੇ ਐਪਲੀਕੈਂਟਸ ਨੂੰ ਇਸ ਦੇ ਬਾਰੇ ਵੀ ਨਹੀਂ ਪਤਾ ਕਿ ਆਖਿਰ ਵਰਕ ਵੀਜ਼ਾ ਐਕਸਟੈਂਸ਼ਨ ਕਿਆ ਹੁੰਦੀ ਆ ਤੇ ਕਿਵੇਂ ਅਸੀਂ ਇਸ ਨੂੰ ਅਪਲਾਈ ਕਰ ਸਕਦੇ ਹਾਂ। ਗਾਇਸ, ਅਗਰ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਤਾਂ ਤੁਹਾਡੇ ਕੋਲ ਇੱਕ ਵੈਲਿਡ ਵਰਕ ਪਰਮਿਟ ਹੋਣਾ ਚਾਹੀਦਾ ਆ। ਇਹਨੂੰ ਹੀ ਵਰਕ ਪਰਮਿਟ ਕਿਹਾ ਜਾਂਦਾ ਆ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਤਾਂ ਤੁਹਾਨੂੰ ਆਪਣੇ ਸਟੇਟਸ ਨੂੰ ਮੇਨਟੇਨ ਕਰਕੇ ਰੱਖਣਾ ਪਏਗਾ, ਸੋ that ਕਾਨੂੰਨੀ ਤੌਰ ਤੇ ਤੁਸੀਂ ਉੱਥੇ ਰਹਿ ਕੇ ਕੰਮ ਕਰ ਸਕੋ। ਜਿਨ੍ਹਾਂ ਐਪਲੀਕੈਂਟਸ ਦੇ ਵਰਕ ਵੀਜ਼ਾ ਐਕਸਪਾਇਰ ਹੋਣ ਵਾਲੇ ਆ, ਉਹ ਆਪਣੇ ਵਰਕ ਵੀਜ਼ਾ ਐਕਸਪਾਇਰ ਹੋਣ ਤੋਂ ਪਹਿਲੇ ਇੱਕ ਮਹੀਨਾ ਪਹਿਲੇ ਹੀ IRCC ਦੀ ਅਫੀਸ਼ੀਅਲ ਸਾਈਟ ਦੇ ਉੱਤੇ ਜਾ ਕੇ ਐਪਲੀਕੇਸ਼ਨ ਰੇਜ਼ ਕਰ ਸਕਦੇ ਆ। ਅਗਰ ਇਸ ਦੀ ਫੀਸ ਦੀ ਗੱਲ ਕਰੀਏ, ਤਾਂ 155 ਕੈਨੇਡੀਅਨ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਜਿੰਨਾ ਜਲਦੀ ਪੋਸੀਬਲ ਹੋ ਸਕਦਾ ਹੈ, ਆਪਣੇ ਵਰਕ ਵੀਜ਼ਾ ਐਕਸਪਾਇਰ ਹੋਣ ਤੋਂ ਪਹਿਲੇ ਹੀ ਐਪਲੀਕੇਸ਼ਨ ਰੇਜ਼ ਕਰ ਦਿਓ, ਕਿਉਂਕਿ ਅਗਰ ਤੁਸੀਂ ਬਾਅਦ ਵਿੱਚ ਅਪਲਾਈ ਕਰਦੇ ਆ, ਤਾਂ ਨਾ ਸਿਰਫ ਤੁਹਾਨੂੰ ਐਕਸਟਰਾ ਟਾਈਮ ਲੱਗੂਗਾ, ਬਲਕਿ ਤੁਹਾਨੂੰ ਐਕਸਟਰਾ ਫੀਸ ਵੀ ਪੇ ਕਰਨੀ ਪਊਗੀ। ਅਗਰ PGWP ਦੀ ਗੱਲ ਕਰੀਏ, ਤਾਂ ਅਗਰ ਤੁਸੀਂ ਸਟੱਡੀ ਕੈਨੇਡਾ ਦੇ ਵਿੱਚ ਕੀਤੀ ਹੋਈ ਆ, ਤਾਂ ਤੁਸੀਂ 18 ਮਹੀਨੇ ਤੱਕ ਆਪਣੇ ਵਰਕ ਵੀਜ਼ਾ ਐਕਸਟੈਂਸ਼ਨ ਨੂੰ ਵਧਾ ਸਕਦੇ ਆ। ਨੈਕਸਟ ਗੱਲ ਕਰ ਲੈਂਦੇ ਆ EMPLOYER specific work permit ਦੇ ਬਾਰੇ। ਜੇ ਤੁਸੀਂ ਕਿਸੇ EMPLOYER ਦੇ ਕੋਲ ਕੰਮ ਕਰ ਰਹੇ ਹੋ, ਜਿਵੇਂ ਕਿ LMIA based permit ਦੇ ਉੱਤੇ ਕੰਮ ਕਰ ਰਹੇ ਆ, ਤਾਂ ਤੁਸੀਂ 1 ਤੋਂ 2 ਸਾਲ ਲਈ ਆਪਣੀ ਐਕਸਟੈਂਸ਼ਨ ਵਧਾ ਸਕਦੇ। ਕੁਝ ਕੇਸਿਸ ਦੇ ਵਿੱਚ ਇਹ 3 ਸਾਲ ਲਈ ਵੀ ਹੋ ਸਕਦੀ ਆ, ਅਗਰ EMPLOYER ਦਾ ਕੰਟਰੈਕਟ ਲੰਬੇ ਸਮੇਂ ਲਈ ਹੋਵੇ। ਇਸ ਤੋਂ ਇਲਾਵਾ ਅਗਰ ਬ੍ਰਿਜਿੰਗ ਓਪਨ ਵਰਕ ਪਰਮਿਟ ਦੀ ਗੱਲ ਕਰੀਏ, ਮੀਨਸ BOWP। ਇਹਦੇ ਵਿੱਚ ਜੇ ਤੁਸੀਂ PR ਲਈ ਆਪਣੀ ਐਪਲੀਕੇਸ਼ਨ ਦੇ ਚੁੱਕੇ ਹੋ, ਜਿਵੇਂ ਕਿ Express Entry ਜਾਂ ਫਿਰ PNP ਦੇ ਵਿੱਚ, ਤਾਂ ਤੁਸੀਂ ਡਿਸੀਜਨ ਆਉਣ ਤੱਕ ਇੱਕ ਸਾਲ ਲਈ ਵਰਕ ਪਰਮਿਟ ਨੂੰ ਐਕਸਟੈਂਡ ਕਰਵਾ ਸਕਦੇ ਆ। I hope work visa extension ਨੂੰ ਲੈ ਕੇ ਤੁਹਾਡੇ ਮਾਈਂਡ ਦੇ ਵਿੱਚ ਹੁਣ ਕੋਈ ਵੀ ਡਾਊਟ ਨਹੀਂ ਹੋਊਗਾ। ਅਗਰ ਸਟਿਲ ਤੁਹਾਡੇ ਮਾਈਂਡ ਦੇ ਵਿੱਚ ਕੋਈ ਡਾਊਟ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣੇ ਉਸ ਡਾਊਟ ਨੂੰ ਕਲੀਅਰ ਕਰ ਸਕਦੇ ਆ। I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.